ਤੁਸੀਂ Ajit WebTV ਦੇਖ ਰਹੇ ਹੋ। ਪੰਜਾਂ ਦਰਿਆਵਾਂ ਦੀ ਧਰਤੀ Punjab, ਜਿੱਥੇ ਅੱਜ ਨਸ਼ੇ ਦਾ ਛੇਵਾਂ ਦਰਿਆ ਵਗਣ ਲੱਗ ਪਿਆ। ਜੇਕਰ ਇਹ ਗੱਲ ਕਰੀਏ ਕਿ ਨਸ਼ਾ Punjab ਦੇ ਘਰ ਘਰ ਦੀ ਕਹਾਣੀ ਬਣ ਚੁੱਕਿਆ, ਤਾਂ ਇਸ ਗੱਲ ਦੇ ਵਿੱਚ ਕੋਈ ਅਤਿਕਥਨੀ ਨਹੀਂ ਹੋਵੇਗੀ। ਅੱਜ ਵਰਲਡ Drugs ਡੇ ਹੈ, ਯਾਨੀ ਕਿ ਵਿਸ਼ਵ ਨਸ਼ਾ ਦਿਵਸ। ਅੱਜ ਦੇ ਦਿਨ ਇਸ ਗੱਲ ਦਾ ਜਿਹੜਾ ਹੈ ਉਹ ਚਿੰਤਨ ਮੰਥਨ ਕਰਨਾ ਬਹੁਤ ਜ਼ਰੂਰੀ ਹੋ ਜਾਂਦਾ ਹੈ ਕਿ Punjab ਦੇ ਵਿੱਚ ਨਸ਼ਾ ਜਿਹੜਾ ਹੈ ਉਹ ਕਿਸ ਹੱਦ ਤੱਕ ਆ। ਹਾਲਾਂਕਿ ਸਰਕਾਰਾਂ ਕੋਸ਼ਿਸ਼ ਕਰਦੀਆਂ ਨੇ ਕਿ ਨਸ਼ਾ ਖਤਮ ਕੀਤਾ ਜਾਵੇ, ਉਹ ਕੋਸ਼ਿਸ਼ ਕਿੰਨੀ ਕੁ ਕਾਮਯਾਬ ਹੁੰਦੀ ਹੈ ਇਹਦੇ ਬਾਰੇ ਵੀ ਕੋਈ ਸ਼ੰਕਾ ਨਹੀਂ ਹੈ। ਭਾਵੇਂ ਕਿ ਸਮੇਂ-ਸਮੇਂ ਦੀਆਂ ਸਰਕਾਰਾਂ ਨਸ਼ਾ ਖਤਮ ਕਰਨ ਦੇ ਦਾਅਵੇ ਕਰਦੀਆਂ ਰਹੀਆਂ, ਪਰ ਹਮੇਸ਼ਾ ਪੱਲੇ ਨਾਕਾਮਯਾਬੀ ਹਾਸਲ ਹੋਈ। ਤਾਂ ਇਸ ਅਮਲ ਦੇ ਵਿੱਚ Punjab ਦੇ ਅਨੇਕਾਂ ਜਿਹੜੇ ਧੀਆਂ ਪੁੱਤ ਨਸ਼ੇ ਦਾ ਸ਼ਿਕਾਰ ਹੋ ਕੇ ਸਿਵਿਆਂ ਦੀ ਰਾਖ ਹੋ ਗਏ। ਅੱਜ Jagraon ਦੇ ਨਾਲ ਪਿੰਡ ਅਖਾੜਾ, ਅਸੀਂ ਉੱਥੇ ਖੜੇ ਹਾਂ। ਇਹਦੇ ਵਿੱਚ ਨਸ਼ਾਗ੍ਰਸਤ ਜਿਹੜੇ ਨੌਜਵਾਨ ਆ ਉਹਨਾਂ ਦੇ ਲਈ ਇੱਕ ਸੇਵਾ ਕੇਂਦਰ ਬਣਾਇਆ। ਤੁਹਾਨੂੰ ਦੱਸ ਦਈਏ ਕਿ ਇਹ ਸੇਵਾ ਕੇਂਦਰ ਕਿਵੇਂ ਹੋਂਦ ਦੇ ਵਿੱਚ ਆਇਆ। ਜਦੋਂ ਇਸ ਪਿੰਡ ਦੇ ਵਿੱਚ ਨਸ਼ਾ ਕਰਨ ਵਾਲਿਆਂ ਦੀ ਗਿਣਤੀ ਵਧੀ ਤਾਂ ਪਿੰਡ ਦੇ ਜਿਹੜੇ ਉਦਮੀ ਨੌਜਵਾਨਾਂ ਨੇ ਸਾਂਝੇ ਤੌਰ ਦੇ ਉੱਤੇ ਇੱਕ ਸੇਵਾ ਕੇਂਦਰ ਸਥਾਪਿਤ ਕੀਤਾ। ਉੱਥੇ ਜਿਹੜੇ ਪਿੰਡ ਦੇ ਵਿੱਚ ਨਸ਼ਾ ਕਰਨ ਵਾਲੇ ਨੌਜਵਾਨ ਆ ਉਹਨਾਂ ਨੂੰ ਨਸ਼ਿਆਂ ਤੋਂ ਦੂਰ ਕਰਨ ਦੇ ਲਈ ਇੱਕ ਜਿਹੜਾ Camp ਸਥਾਪਿਤ ਕਰ ਦਿੱਤਾ। ਇਸ Camp ਦੇ ਵਿੱਚ ਪੂਰੇ Punjab ਤੋਂ ਨੌਜਵਾਨ ਜਿਹੜੇ ਆ ਉਹ ਨਸ਼ਾ ਛੱਡਣ ਵਾਸਤੇ ਆਉਂਦੇ ਨੇ ਤੇ ਪਤਾ ਨਹੀਂ ਕਿੰਨੇ ਹੀ ਨਸ਼ਾ ਛੱਡ ਕੇ ਨੌਜਵਾਨ ਜਿਹੜੇ ਆ ਉਹ ਦਿਸ਼ਾਹੀਣਤਾ ਤੋਂ ਦਿਸ਼ਾ ਦੇ ਰਾਹ ਤੁਰ ਪਏ। ਨੌਜਵਾਨਾਂ ਨੂੰ ਚੰਗੀ ਖੁਰਾਕ ਦਿੱਤੀ ਜਾਂਦੀ ਆ, ਨਾਲ ਦੀ ਨਾਲ ਇਹਨਾਂ ਨੂੰ Exercise ਕਰਵਾਈ ਜਾਂਦੀ ਆ, Volleyball ਖਿਡਾਇਆ ਜਾਂਦਾ ਔਰ ਇਹਨਾਂ ਦਾ ਇੱਕ ਕੰਪੀਟੀਸ਼ਨ ਹੁੰਦਾ ਔਰ ਨਾਲ ਦੀ ਨਾਲ ਜਿੱਥੇ ਇਹਨਾਂ ਨੂੰ Medical Treatment ਦੀ ਲੋੜ ਆ ਉਸ ਤਰ੍ਹਾਂ ਦਾ Medical Treatment ਵੀ ਦਿੱਤਾ ਜਾਂਦਾ ਹੈ। ਤੇ ਲਗਭਗ 60 ਦਿਨ ਦਾ ਸਮਾਂ, 60 ਦਿਨਾਂ ਬਾਅਦ ਇਹ ਜਿਹੜੇ ਨੌਜਵਾਨ ਆ ਉਹ ਨਸ਼ਾ ਰਹਿਤ ਹੋ ਕੇ ਇੱਕ ਚੰਗੀ ਜ਼ਿੰਦਗੀ ਜੀਵਨ ਜਿਉਣ ਦੇ ਲਈ ਆਪਣੇ ਕਲਾਂ ਵੱਲ ਪਰਤ ਜਾਂਦੇ ਨੇ। ਇੱਥੋਂ ਇਸ ਸੇਵਾ ਕੇਂਦਰ ਦੇ ਵਿੱਚੋਂ ਪਤਾ ਨਹੀਂ ਕਿੰਨੇ ਹੀ ਨੌਜਵਾਨ ਜਿਹੜੇ ਆ ਉਹ ਨਸ਼ਾ ਛੱਡ ਕੇ ਜਿਹੜੇ ਆ ਉਹ ਮੁੱਖ ਧਾਰਾ ਦੇ ਵਿੱਚ ਆ ਚੁੱਕੇ ਨੇ। ਆਓ ਚੱਲਦੇ ਹਾਂ ਇਸ ਸੇਵਾ ਕੇਂਦਰ ਦੇ ਵਿੱਚ ਤੇ ਸਭ ਤੋਂ ਪਹਿਲਾਂ ਪ੍ਰਬੰਧਕਾਂ ਨਾਲ ਗੱਲ ਕਰਾਂਗੇ ਤੇ ਨਾਲ ਦੀ ਨਾਲ ਨੌਜਵਾਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹ ਨਸ਼ਿਆਂ ਦੀ ਦਲਦਲ ਦੇ ਵਿੱਚ ਕਿਵੇਂ ਧਸੇ ਨੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਇਹ ਨਗਰ ਅਖਾੜੇ ਵਿਖੇ ਨਸ਼ਾ ਛਡਾਊ ਸੈਂਟਰ ਬਣਾਇਆ ਗਿਆ ਹੈ, ਸਾਰੇ ਹੀ ਨਗਰ ਦੀ ਸੰਗਤ ਦਾ ਸਹਿਯੋਗ ਦੇ ਨਾਲ ਬਣਾਇਆ ਗਿਆ ਹੈ। ਜੋ ਵੀ ਮੇਰੇ ਵੀਰ ਭਰਾ ਇੱਥੇ ਆਏ ਹਨ, ਨਸ਼ਾ ਛੱਡ ਕੇ ਗਏ ਹਨ, ਬਹੁਤ ਹੀ ਵਧੀਆ ਤਰੀਕੇ ਨਾਲ ਇੱਥੇ ਟ੍ਰੀਟਮੈਂਟ ਕੀਤਾ ਜਾਂਦਾ ਹੈ, ਜੋ ਕਿ ਗੁਰਬਾਣੀ ਪੜ੍ਹਾਈ ਜਾਂਦੀ ਹੈ, ਵਧੀਆ ਖੁਰਾਕ ਦਿੱਤੀ ਜਾਂਦੀ ਹੈ, ਸਾਰਾ ਹੀ ਇਹਨਾਂ ਨੂੰ ਵਧੀਆ ਜੋ ਕਿ ਕੀਤਾ ਜਾ ਰਿਹਾ ਹੈ, ਇਹਨਾਂ ਦਾ ਧਿਆਨ ਰੱਖਿਆ ਜਾ ਰਿਹਾ ਹੈ। ਬਹੁਤ ਹੀ ਵਧੀਆ ਤਰੀਕੇ ਨਾਲ ਇੱਥੇ ਸਾਡੇ ਵੀਰ ਸਾਰੇ ਹੀ ਨਸ਼ਾ ਛੱਡ ਕੇ ਜਾ ਰਹੇ ਹਨ। ਆਪ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਭਾਈ ਇਹ ਜੋ ਨਸ਼ੇ ਦਾ ਕੋਹੜ ਚੱਲਿਆ ਹੈ, ਇਹ ਸਾਰੇ ਹੀ ਪਿੰਡਾਂ ਪਿੰਡਾਂ ਦਾ ਫਰਜ਼ ਹੈ ਜੋ ਕਿ ਸਾਰੇ ਹੀ ਸਾਥ ਦੇ ਕੇ ਇਹੋ ਜਿਹਾ ਉਪਰਾਲਾ ਸਾਰੇ ਹੀ ਕਰਨ। ਹਾਲਾਂਕਿ ਇੱਥੇ ਕਈ ਵੀਰ ਆਉਂਦੇ ਹਨ, ਥੋੜ੍ਹੀ ਜਿਹੀ ਭੇਟਾ ਲੈ ਕੇ ਆਉਂਦੇ ਹਨ, ਚਲੋ ਜਿੰਨੀ ਜਿੰਨੀ ਸ਼ਰਧਾ ਹੁੰਦੀ ਹੈ ਦਿੱਤੀ ਜਾਂਦੀ ਹੈ, ਰੱਖਿਆ ਜਾਂਦਾ ਹੈ। ਕਈ ਵਾਰੀ ਕੋਈ ਗਰੀਬ ਪਰਿਵਾਰ ਵੀ ਆ ਜਾਂਦਾ ਹੈ, ਉਹਨਾਂ ਦਾ ਫ੍ਰੀ ਵੀ ਨਸ਼ਾ ਛਡਾਇਆ ਜਾਂਦਾ ਹੈ, ਕੋਈ ਇੱਥੇ ਪੈਸਾ ਨਹੀਂ ਲਿਆ ਜਾਂਦਾ। ਯਾਨੀ ਕਿ ਇੱਥੇ ਬਹੁਤ ਹੀ ਵਧੀਆ ਤਰੀਕੇ ਨਾਲ ਨਸ਼ਾ ਛਡਾਇਆ ਜਾਂਦਾ ਹੈ। ਆਪ ਸੰਗਤਾਂ ਨੂੰ ਬੇਨਤੀ ਹੈ, ਜੋ ਵੀ ਕੋਈ ਵੀਰ ਨਸ਼ਾ ਕਰਦਾ ਹੋਵੇ ਤਾਂ ਇੱਥੇ ਪਹੁੰਚਾਵੇ ਉਹਨਾਂ ਨੂੰ, ਉਹ ਨਸ਼ਾ ਛੱਡਣ ਦੀ ਕੋਸ਼ਿਸ਼ ਕਰੇ ਆਪਦਾ ਹੀ।
5.5, 6 ਸਾਲ ਹੋ ਗਏ ਮੈਨੂੰ ਨਸ਼ਾ ਕਰਦੇ ਨੂੰ। ਨਸ਼ੇ ਦੇ ਵਿੱਚ ਬਹੁਤ ਗਿਰਾਵਟ ਆਈਆਂ। ਆਪਣੇ ਮੈਂ ਪਰਿਵਾਰ ਨੂੰ ਬਹੁਤ ਤੰਗ ਕੀਤਾ ਪੈਸੇ ਕਰਕੇ। ਘਰ ਵਿੱਚ ਜੋ ਘਰਦਿਆਂ ਨੇ ਇੰਨੀ ਮਿਹਨਤ ਨਾਲ, ਮੈਂ ਗਰੀਬ ਫੈਮਿਲੀ ਤੋਂ ਬਿਲੋਂਗ ਕਰਦਾ, ਘਰਦਿਆਂ ਨੇ ਬੜੀ ਮਿਹਨਤ ਨਾਲ ਸਾਰਾ ਕੁਝ ਬਣਾਇਆ ਸੀ। ਕਦੇ ਕੋਈ ਚੀਜ਼ ਚੱਕ ਕੇ ਵੇਚ ਦੇਣੀ ਘਰ, ਕਦੋਂ ਕੋਈ ਚੀਜ਼ ਚੱਕ ਕੇ ਵੇਚ ਦੇਣੀ, ਕਣਕ ਤੱਕ ਨਹੀਂ ਛੱਡੀ ਘਰੇ ਵੀਰੇ ਅਸੀਂ। ਨਸ਼ੇ ਦੇ ਵਿੱਚ ਇੰਨਾ ਕੁ ਬੰਦਾ ਗਿਰ ਜਾਂਦਾ, ਬਾਅਦ ਚੋਂ ਫੀਲ ਤਾਂ ਆਉਂਦਾ ਸੀ ਵੀ ਇਹ ਮਾੜਾ ਕੰਮ ਆ, ਪਰ ਕੀ ਕਰਦੇ, ਤੋੜ ਲੱਗਦੀ ਸੀ, ਨਸ਼ਾ ਪੂਰਾ ਕਰਨਾ ਪੈਂਦਾ ਸੀ। ਕਦੇ ਕਿਸੇ ਨੂੰ ਦੱਸਿਆ ਹੀ ਨਹੀਂ ਵੀ ਨਸ਼ਾ ਛੱਡਿਆ ਵੀ ਜਾ ਸਕਦਾ ਜਾਂ ਕਿੱਦਾਂ ਕਿਵੇਂ। ਹਰ ਚੀਜ਼ ਦਾ ਹੱਲ ਹੈਗਾ, ਕੋਈ ਮਤਲਬ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਕਿਸੇ ਚੀਜ਼ ਦਾ ਹੱਲ ਹੈ ਨਹੀਂਗਾ, ਨਸ਼ਾ ਛੱਡ ਵੀ ਸਕਦੇ ਹਾਂ, ਅਸੀਂ ਵੀ ਛੱਡੀ ਫਿਰਦੇ ਹਾਂ। ਹੁਣ ਟਾਈਮ ਨਾਲ ਅਕਲ ਆ ਗਈ, ਸੁਧਰਨਾ ਪੈਣਾ ਹੀ ਸੀਗਾ। ਇੱਥੇ ਅਖਾੜੇ ਪਿੰਡ ਵਿੱਚ ਇਹ ਸੈਂਟਰ ਆ, ਸੇਵਾ ਕੇਂਦਰ ਹੈ, ਇੱਕ ਸੈਂਟਰ ਨਹੀਂ ਆਪਾਂ ਕਹਿ ਸਕਦੇ, ਸੇਵਾ ਕੇਂਦਰ ਆ। ਬਾਈ ਉਹਨਾਂ ਦੇ ਪਿਆਰ ਕਰਕੇ ਨਸ਼ਾ ਛੱਡਿਆ ਗਿਆ ਵਾ। ਇੱਥੇ ਗੁਰਬਾਣੀ ਪੜ੍ਹਾਈ ਜਾਂਦੀ ਆ, ਗੁਰਬਾਣੀ ਦੀ ਸੰਥਿਆ ਕਰਾਈ ਜਾਂਦੀ ਆ, ਨਿਤਨੇਮ ਕਰਦੇ ਆ ਸਵੇਰੇ, ਸ਼ਾਮ ਨੂੰ ਕੀਰਤਨ ਸੋਹਿਲਾ, ਰਹਿਰਾਸ ਸਾਹਿਬ ਪੜ੍ਹ ਕੇ ਸੋਈਦਾ ਗਾ। ਇਹ ਰੋਜ਼ ਮਿਹਨਤ ਲਾਉਂਦੇ ਆ ਅਸੀਂ।
ਮੇਰਾ ਸੁਧਾਰ ਦੇ ਕੋਲ ਮੇਰਾ ਪਿੰਡ ਹੈ ਤੇ ਮੈਂ 2019 ਵਿੱਚ ਨਸ਼ੇ ਦੀ ਦਲਦਲ ਦੇ ਵਿੱਚ ਆ ਗਿਆ ਸੀ ਤੇ ਇਸ ਤੋਂ ਬਾਅਦ ਕਾਲਜ ਤੋਂ ਬਾਅਦ ਬੁਰੀ ਸੰਗਤ ਵਿੱਚ ਬਹਿਣ ਨਾਲ ਮੈਂ ਨਸ਼ੇ ਕਰਨ ਲੱਗ ਗਿਆ ਤੇ ਮੇਰਾ ਸਾਰਾ ਪਰਿਵਾਰ, ਮੇਰੀ ਸਾਰੀ ਫੈਮਿਲੀ ਮੈਡੀਕਲ ਲਾਈਨ ਵਿੱਚ ਹੈ। ਇਸ ਕਰਕੇ ਮੇਰੇ ਘਰਦਿਆਂ ਨੇ ਮੈਨੂੰ ਬਹੁਤ ਔਖਾ ਪੜ੍ਹਾਇਆ ਸੀ ਤੇ ਮੈਂ ਆਪਦਾ ਘਰ ਪਰਿਵਾਰ ਨਹੀਂ ਦੇਖਿਆ ਨਸ਼ੇ ਤੇ ਲੱਗਣ ਤੋਂ ਪਹਿਲਾਂ। ਤੇ ਕਾਲਜ ਤੋਂ ਬਾਅਦ ਮੈਂ ਜਦੋਂ ਨਸ਼ੇ ਦੀ ਲਪੇਟ ਵਿੱਚ ਆ ਗਿਆ, ਇਸ ਤੋਂ ਬਾਅਦ ਮੈਂ ਘਰੇ ਲੜਦਾ ਹੁੰਦਾ ਸੀ ਤੇ ਮੇਰੀਆਂ ਭੈਣਾਂ ਵੀ ਰੋਂਦੀਆਂ ਹੁੰਦੀਆਂ ਸੀ, ਮੇਰੀਆਂ ਮਾਂ ਵੀ ਰੋਂਦੀ ਹੁੰਦੀ, ਮੇਰਾ ਪਿਓ ਵੀ ਰੋਂਦਾ ਹੁੰਦਾ ਸੀ। ਮੈਂ ਉਹਨਾਂ ਨਾਲ ਲੜ ਕੇ ਮੈਂ ਪੈਸੇ ਖੋਹ ਕੇ ਲੈ ਜਾਂਦਾ ਹੁੰਦਾ ਸੀ ਤੇ ਅੱਜ ਉਹ ਸਮਾਂ ਆ ਗਿਆ ਤੇ ਉਹਨਾਂ ਨੇ ਮੈਨੂੰ ਇੱਥੇ ਕਾਉਂਸਲਿੰਗ ਕਰਕੇ ਮੈਨੂੰ ਆਹ ਸੈਂਟਰ ਭੇਜਿਆ ਤੇ ਮੇਰੇ ਯਾਰਾਂ ਦੋਸਤਾਂ ਨੇ ਵੀ ਮੈਨੂੰ ਮੋਟੀਵੇਟ ਕੀਤਾ ਨਸ਼ਾ ਛੱਡਣ ਲਈ। ਇੱਥੇ ਗੁਰਬਾਣੀ ਪੜ੍ਹਨ ਨਾਲ ਮੇਰਾ ਮਨ ਬਹੁਤ ਖੁਸ਼ ਹੋਇਆ ਤੇ ਮੈਂ ਕੇਸ ਰੱਖੇ, ਦਾੜਾ ਰੱਖਿਆ। ਇਸ ਤੋਂ ਬਾਅਦ ਬਹੁਤ ਆਨੰਦ ਆ ਰਿਹਾ ਮੈਨੂੰ, ਬਹੁਤ ਖੁਸ਼ੀ ਮਿਲ ਰਹੀ ਹੈ ਨਸ਼ਾ ਛੱਡਣ ਤੋਂ ਬਾਅਦ। ਮੇਰੇ ਵੀਰੋ, ਇਹ ਹੱਥ ਜੋੜ ਕੇ ਹੀ ਮੇਰੀ ਬੇਨਤੀ ਹੈ, ਵੀਰੋ ਨਸ਼ੇ ਛੱਡੋ, ਕੁਝ ਨਹੀਂ ਰੱਖਿਆ ਨਸ਼ਿਆਂ 'ਚ, ਆਪਣਾ ਘਰ ਬਰਬਾਦ ਹੁੰਦਾ ਵਾ, ਲੋਕ ਤਮਾਸ਼ਾ ਦੇਖਦੇ ਆ, ਸ਼ਰੀਕ ਹੱਸਦੇ ਆ। ਇਸ ਕਰਕੇ ਮੈਂ ਇਹੀ ਗੱਲ ਕਹਿਣਾ ਤੁਹਾਨੂੰ ਵੀਰ ਬਣ ਕੇ, ਇਹੀ ਮਿਹਨਤ ਵਾਲੀ ਗੱਲ ਆ, ਨਸ਼ੇ ਛੱਡ ਦੋ। ਮੈਂ ਤਾਂ ਜਿੱਤ ਪ੍ਰਾਪਤ ਕਰ ਲਈ, ਤੁਸੀਂ ਸ਼ੁਰੂਆਤ ਤੱਕ ਵੀ ਨਾ ਕਰਿਓ।
ਸਮੇਂ-ਸਮੇਂ ਦੀਆਂ ਸਰਕਾਰਾਂ ਆਈਆਂ ਤੇ ਨਸ਼ਾ ਜਿਹੜਾ ਉਹ ਦਰਿਆਵਾਂ ਵਾਂਗੂ ਵਹਿੰਦਾ ਰਿਹਾ। ਸਰਕਾਰਾਂ ਦਾਅਵਾ ਵੀ ਕਰਦੀਆਂ ਰਹੀਆਂ ਕਿ Punjab ਦੇ ਵਿੱਚੋਂ ਨਸ਼ਾ ਖਤਮ ਕਰ ਦਿਆਂਗੇ ਔਰ Punjab ਨੂੰ ਨਸ਼ਾ ਮੁਕਤ ਕਰ ਦਿਆਂਗੇ, ਪਰ ਨਸ਼ਾ ਦਿਨੋਂ ਦਿਨ ਵੱਧਦਾ ਰਿਹਾ। ਇਸ ਨਸ਼ਿਆਂ ਦੇ ਛੇਵੇਂ ਦਰਿਆ ਦੇ ਲਈ ਸਿਰਫ ਤੇ ਸਿਰਫ ਸਰਕਾਰਾਂ ਹੀ ਨਹੀਂ, ਅਸੀਂ ਸਮਾਜ ਤੇ ਸਾਡੀ ਨੌਜਵਾਨੀ ਵੀ ਜ਼ਿੰਮੇਵਾਰ ਆ। ਕਿਤੇ ਨਾ ਕਿਤੇ ਅਸੀਂ ਨਸ਼ਿਆਂ ਦੇ ਇਸ ਸਮਾਜ ਦੇ ਵਿੱਚ ਫੈਲੀਆਂ ਇਹਨਾਂ ਕੁਰੀਤੀਆਂ ਨੂੰ ਲੈ ਕੇ ਅਸੀਂ ਸਰਕਾਰਾਂ ਸਿਰ ਭਾਂਡਾ ਭੰਨਦੇ ਰਹੇ ਹਾਂ, ਪਰ ਨਾਲ ਦੀ ਨਾਲ ਸਾਡੇ ਵੀ ਕੁਝ ਫਰਜ਼ ਨੇ ਕਿ ਅਸੀਂ ਨਸ਼ਿਆਂ ਖਿਲਾਫ ਇੱਕ ਜਿਹੜੀ ਆ ਲਹਿਰ ਖੜੀ ਕਰੀਏ ਤਾਂ ਕਿ ਸਾਡੇ ਨੌਜਵਾਨ ਇਸ ਭਿਆਨਕ ਰੋਗ ਤੋਂ ਬਚ ਸਕਣ। ਜਿਸ ਤਰ੍ਹਾਂ ਪਿੰਡ ਅਖਾੜਾ ਦੇ ਨੌਜਵਾਨਾਂ ਨੇ ਆਪਣੇ ਹੀ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਆ ਦੇ ਸੰਕਲਪ ਦੇ ਅਧੀਨ ਆਪਣੇ ਪਿੰਡ ਦੇ ਵਿੱਚ ਨਸ਼ਾ ਕੇਂਦਰ ਖੋਲ੍ਹ ਕੇ ਪਿੰਡ ਦੇ ਨੌਜਵਾਨਾਂ ਨੂੰ ਪਹਿਲਾਂ ਨਸ਼ਾ ਮੁਕਤ ਕੀਤਾ ਔਰ ਨਾਲ ਦੀ ਨਾਲ ਫਿਰ ਅੱਗੇ Punjab ਦੇ ਨੌਜਵਾਨਾਂ ਨੂੰ ਇਸ ਨਸ਼ਿਆਂ ਦੇ ਕੋਹੜ ਤੋਂ ਜਿਹੜਾ ਨਿਜਾਤ ਪਾਉਣ ਦਾ ਉਪਰਾਲਾ ਕਰ ਰਹੇ ਨੇ। ਔਰ ਜੇਕਰ ਅਸੀਂ ਸਾਂਝੇ ਤੌਰ ਤੇ ਜੇ ਸਰਕਾਰਾਂ ਤੋਂ ਆਸ ਨਾ ਰੱਖੀਏ ਤੇ ਜੇਕਰ ਅਸੀਂ ਆਪਣੇ ਪੱਧਰ ਦੇ ਉੱਤੇ ਅਜਿਹੇ ਨਸ਼ਾ ਕੇਂਦਰ ਖੋਲੀਏ ਤਾਂ ਅਸੀਂ ਆਪਣੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਜਿਹੜਾ ਮੁਕਤੀ ਦਿਵਾ ਸਕਦੇ ਹਾਂ। ਔਰ ਜਿੱਥੋਂ ਤੱਕ ਸਰਕਾਰ ਦੀ ਗੱਲ ਹੈ, ਉੱਥੇ ਲੋਕਾਂ ਤੋਂ ਵੱਡਾ ਫਰਜ਼ ਸਰਕਾਰ ਦਾ ਹੈ। ਔਰ ਜੇਕਰ ਸਰਕਾਰਾਂ ਸੁਹਿਰਦ ਹੋਣ ਤਾਂ ਅਜਿਹੇ ਜਿਹੜੇ ਨਸ਼ਾ ਕੇਂਦਰ ਸਾਨੂੰ ਖੋਲ੍ਹਣ ਦੀ ਲੋੜ ਨਾ ਪਵੇ। ਕੁਝ ਵੀ ਕਿਹਾ ਜਾਵੇ, ਅਜਿਹੇ ਨਸ਼ਾ ਕੇਂਦਰ ਜਿਹੜੇ ਆ ਉਹ ਇਨਸਾਨੀਅਤ ਦੇ ਮੱਥੇ ਉੱਤੇ, ਖਾਸ ਕਰ Punjab ਦੀ ਇਸ ਧਰਤੀ ਜਿੱਥੇ ਗੁਰੂਆਂ ਪੀਰਾਂ ਨੇ ਜਨਮ ਲਿਆ ਔਰ ਜਿੱਥੇ ਸਰੂ ਵਰਗੇ ਕੱਦ ਤੇ ਨੌਜਵਾਨ ਕਬੱਡੀਆਂ ਖੇਡਦੇ ਤੇ ਘੋਲ ਕੁਸ਼ਤੀਆਂ ਦੰਗਲ ਕਰਨ ਵਾਲੇ ਨੌਜਵਾਨ ਜਿਹੜੇ ਭਰਵੇਂ ਜੁੱਸੇ ਵਾਲੇ ਪੈਦਾ ਹੁੰਦੇ ਸੀ, ਜਿੱਥੇ ਮਹਾਨ ਗੁਰੂ ਸਾਹਿਬਾਨਾਂ ਨੇ ਜਨਮ ਲਿਆ, ਉਸ ਧਰਤੀ ਦੇ ਉੱਤੇ ਅਜਿਹੇ ਜਿਹੜੇ ਨਸ਼ਾ ਛਡਾਊ ਕੇਂਦਰ ਇਨਸਾਨੀਅਤ ਦੇ ਮੱਥੇ ਉੱਤੇ ਕਾਲਕ ਨੇ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।